jai sai ji ਦੀ ਸਾਰਿਆਂ ਨੂੰ ਜੀ, ਮੈਂ ਤੁਹਾਡਾ ਆਪਣਾ dev heer। ਤੇ ਕੱਲ ਮੈਂ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਇੱਕ ਮੈਂ ਵੀਡੀਓ ਅਪਲੋਡ ਕੀਤੀ ਸੀ ਕਿ ਜਿਹਦੇ ਵਿੱਚ ਇਹ ਇਹ ਗੱਲ ਆਪਾਂ ਸਾਂਝੀ ਕੀਤੀ ਸੀ ਕਿ ਤੁਹਾਡੇ ਘਰ ਦੇ ਵਿੱਚ ਜਿਹੜਾ ਮੰਦਿਰ ਹੁੰਦਾ ਜਾਂ ਕਿਤੇ ਉਹ ਬੈੱਡਰੂਮ ਜਾਂ ਤੁਹਾਡੇ ਸਟੋਰ ਦੇ ਵਿੱਚ ਤਾਂ ਨਹੀਂ। ਮੈਨੂੰ ਉਸ ਵੀਡੀਓ ਤੇ ਬੜੇ ਲੋਕਾਂ ਦੇ ਕਮੈਂਟਸ ਆਏ ਕਿ ਭਾਜੀ, ਤੁਹਾਡੀ ਗੱਲ ਸਾਨੂੰ ਬੜੀ ਵਧੀਆ ਲੱਗੀ, ਪਰ ਕਈ ਲੋਕ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਕੋਲੇ ਇੱਕੋ ਹੀ ਕਮਰਾ ਹੁੰਦਾ। ਤੇ ਮੈਂ ਸਮਝ ਵੀ ਸਕਦਾ ਆ ਕਿ ਬਥੇਰੇ ਲੋਕ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਕੋਲੇ ਇੱਕੋ ਹੀ ਕਮਰਾ ਹੁੰਦਾ ਆ, ਵੀ ਜਿਨ੍ਹਾਂ ਦੇ ਕੋਲੇ ਇੱਕ ਕਮਰਾ ਹੁੰਦਾ ਉਹ ਬੰਦੇ ਕੀ ਕਰਨ ਮੰਦਿਰ ਦਾ। ਤਾਂ ਮੈਂ ਇਹੀ ਕਹੂੰਗਾ ਕਿ ਦੇਖੋ, ਜਿਨ੍ਹਾਂ ਦੇ ਕੋਲੇ ਇੱਕੋ ਹੀ ਕਮਰਾ ਆ, ਜਿੱਥੇ ਸੋਣਾ ਵੀ ਉਹਨਾਂ ਨੇ ਉੱਥੇ ਹੀ ਆ ਤੇ ਉੱਥੇ ਹੀ ਉਹਨਾਂ ਨੇ ਮੰਦਿਰ ਰੱਖਣਾ ਆ, ਇਦਾਂ ਦੀ ਸਿਚੁਏਸ਼ਨ ਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ ਕਿ ਜਿਹੜਾ ਤੁਹਾਡਾ ਰੂਮ ਆ ਨਾ, ਉਸ ਰੂਮ ਦੇ ਤੁਸੀਂ ਇੱਕ ਕੋਰਨਰ ਤੇ, ਮਤਲਬ ਰੂਮ ਦੇ ਤੁਸੀਂ ਇੱਕ ਕੋਰਨਰ ਦੇ ਉੱਤੇ ਆਪਣਾ ਇੱਕ ਛੋਟਾ ਜਿਹਾ ਮੰਦਿਰ ਰੱਖ ਸਕਦੇ ਹੋ। ਬਹੁਤ ਵੱਡਾ ਨਾ ਹੋਵੇ, ਇੱਕ ਛੋਟਾ ਜਿਹਾ ਮੰਦਿਰ ਹੋਵੇ। ਉਸ ਮੰਦਿਰ ਦੇ ਮੂਹਰੇ ਪਰਦਾ ਲੱਗਿਆ ਹੋਵੇ ਕਿ ਜਦੋਂ ਰਾਤ ਨੂੰ ਤੁਸੀਂ ਚਾਹੇ ਸਾਈਂ ਜੀ ਦਾ ਮੰਦਿਰ ਬਣਾਇਆ, ਚਾਹੇ ਕਿਸੇ ਦੇਵੀ ਦੇਵਤੇ ਦਾ, ਚਾਹੇ ਤੁਸੀਂ ਆਪਣੇ ਕਿਸੇ ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਦਾ ਮੰਦਿਰ ਆ ਨਾ, ਉਹਦੇ ਮੂਹਰੇ ਪਰਦਾ ਲੱਗਿਆ ਹੋਵੇ ਕਿ ਰਾਤ ਨੂੰ ਤੁਸੀਂ ਉਹਨਾਂ ਤੋਂ ਇਜਾਜ਼ਤ ਲਓ, ਉਹਨਾਂ ਨੂੰ ਆਸਣ ਤੇ ਵਿਰਾਜਮਾਨ ਕਰਾ ਕੇ, ਆਰਾਮ ਕਰਾ ਕੇ ਕਿ ਤੁਸੀਂ ਹੁਣ ਆਰਾਮ ਕਰੋ, ਮੂਹਰੇ ਪਰਦਾ ਕਰਤਾ। ਉਹਦੇ ਨਾਲ ਕੀ ਹੁੰਦਾ, ਅਦਬ ਵੀ ਰਹਿੰਦਾ ਆ ਤੇ ਆਪਾਂ ਨੂੰ ਇਹ ਵੀ ਹੁੰਦਾ ਕਿ ਹਾਂ, ਮੰਦਿਰ ਵੀ ਆ ਤੇ ਅਦਬ ਵੀ ਆ। ਇੰਨਾ ਕੁ ਕੰਮ ਆ। ਸੋ ਜੇ ਤੁਹਾਨੂੰ ਚੰਗਾ ਲੱਗਿਆ ਇਹ ਮੇਰੀ ਸਲਾਹ ਜੋ ਮੈਂ ਸੋਚ ਕੇ ਚੱਲਦਾ, ਕਿਉਂਕਿ ਮੈਂ ਤੁਹਾਨੂੰ ਪਤਾ ਮੈਂ ਕਿਸੇ ਨੂੰ ਵੀ ਵਹਿਮਾਂ 'ਚ ਨਹੀਂ ਪਾਉਂਦਾ ਜ਼ਿਆਦਾਤਰ। ਸੋ ਜੇ ਚੰਗੀ ਲੱਗੀ ਇਹ ਗੱਲ ਤਾਂ ਵੀਡੀਓ ਨੂੰ ਜ਼ਰੂਰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਦੱਬ ਕੇ। jai sai ji ਦੀ।